ਚਲ ਆ ਜਾ। ਇੱਥੇ ਨਾ ਭੱਜਣਾ ਨਹੀਂ ਕਿਸੇ ਪਾਸੇ, ਨਾ ਤੈਨੂੰ ਨਸ਼ਾ ਨੁਸ਼ਾ ਕੋਈ ਨਹੀਂ ਕਰਨਾ, ਨਾ ਹੀ ਨਸ਼ਾ ਮਿਲਣਾ, ਠੀਕ ਹੈ? ਆਪਣਾ ਰੋਟੀ ਪਾਣੀ ਖਾ, ਸੇਵਾ ਕਰ, ਆਰਾਮ ਨਾਲ ਰਹੀ ਜਾ, ਕੋਈ ਦਿੱਕਤ ਨਹੀਂ, ਕੋਈ ਰੋਲੀ ਨਹੀਂ, ਠੀਕ ਹੈ? ਕੋਈ ਪ੍ਰੋਬਲਮ ਨਹੀਂ। ਠੀਕ ਹੈ। ਆ ਇੱਥੇ ਤੇਰਾ ਵੀਰਾਂ ਭਰਾਵਾ ਦੇ ਕਿਤੇ ਪਿਆਰ, ਕਿਤੇ ਪਿਆਰ ਉਹਨਾਂ ਨੂੰ ਵੀ ਹੋਣਾ ਇੱਥੇ। ਉਹ ਵੀ ਇਦਾਂ ਦੇ ਹੀ ਵਿਚਾਰੇ। ਹੁਣ ਮਹਾਰਾਜ ਦੀ ਕਿਰਪਾ ਠੀਕ ਹੈ, ਵਧੀਆ, ਆਪਣੀ ਦਵਾਈ ਦਵਾਈ ਚੱਲਣ ਦੀ ਉਹਨਾਂ ਦੀ, ਰੋਟੀ ਪਾਣੀ ਖਾਂਦੇ ਪਏ ਆ, ਕੋਈ ਦਿੱਕਤ ਨਹੀਂ ਹੈਗੀ ਹੁਣ ਉਹਨਾਂ ਨੂੰ, ਵਧੀਆ ਰਹਿਣ ਦੇ। ਇੱਕ ਤੇਰਾ ਘਰ ਆ ਗਿਆ ਇੱਥੇ, ਠੀਕ ਹੈ? ਤੇਰਾ ਸਾਰਾ ਭਰੋਸਾ ਮਿਲਣਾ, ਹਰ ਚੀਜ਼ ਮਿਲਣੀ, ਕੋਈ ਦਿੱਕਤ ਨਹੀਂ। ਠੀਕ ਠੀਕ ਹੈ। ਆ ਜਾ ਫਿਰ।
ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Be aasreyan da asra ਸੇਵਾ ਸੁਸਾਇਟੀ ਤੋਂ ਹਮੇਸ਼ਾ ਹੀ ਸੰਗਤ ਦੇ ਸਹਿਯੋਗ ਔਰ ਭਰਾਵਾਂ ਦੇ ਸਾਥ ਨਾਲ ਇਹ ਸੰਸਥਾ ਚੱਲ ਰਹੀ ਹੈ ਜੀ। ਅੱਜ ਰੱਬ ਦੀ ਰੂਹ ਇੱਕ ਹੋਰ ਲੈ ਕੇ ਆਏ ਨੇ, ਜੋ ਕਿ ਸਾਡੇ ਸਾਜਨ ਭਾਜੀ। ਸਾਜਨ ਭਾਈ, ਕੀ ਹਾਲ ਜੀ? ਠੀਕ ਹੈ ਜੀ। ਸਾਜਨ ਭਾਈ, ਇਹ ਭਾਈ ਤੁਹਾਨੂੰ ਕਿੱਥੋਂ ਮਿਲਿਆ ਤੇ ਕਿਸ ਹਾਲਾਤ 'ਚ ਜਦੋਂ ਤੁਹਾਨੂੰ ਮਿਲਿਆ ਜੀ?
ਇਹ ਸਾਨੂੰ ਜਿਹੜਾ ਮਿਲਿਆ ਵਾ ਅ, ਚਪਰੰਗ ਰੋਡ, ਜਿਹੜਾ ਆਪਣਾ ਪਟਾਕਾ ਮਾਰਕੀਟ ਹੈਗੀ ਹੈ, ਉੱਥੋਂ ਮਿਲਿਆ ਸੀਗਾ।
ਠੀਕ ਠੀਕ ਠੀਕ।
ਆਪਾਂ ਜਦੋਂ ਮਿਲਿਆ ਤਾਂ ਆਪਾਂ ਭਾਈ ਸਾਹਿਬ ਨਾਲ ਕੰਟੈਕਟ ਕੀਤਾ, ਐਨਜੀਓ ਟੀਮ ਨਾਲ,
ਇਹ ਅੱਛਾ, ਇਹ ਅਨਮੋਲ ਭਾਜੀ ਨੂੰ ਕਵਾਤਰਾ ਟੀਮ ਨਾਲ, ਅੱਛਾ, ਇਕ ਜਰੀਆ ਟੀਮ ਨਾਲ, ਹਾਂਜੀ, ਠੀਕ ਠੀਕ
ਅਨਮੋਲ ਭਾਜੀ ਉਹਨਾਂ ਨਾਲ, ਇਹਨਾਂ ਨਾਲ ਇੱਕ ਜਿਹੜੇ ਟੀਮ ਨਾਲ ਉਹਨਾਂ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੇ ਹੀ ਸਾਨੂੰ ਮਤਲਬ ਇੱਧਰ ਰਾਹ ਦਿਖਾਇਆ ਵਾ ਤੇ ਤਾਂ ਤੁਹਾਡੇ ਕੋਲ ਆਪਾਂ ਫਿਰ ਲੈ ਕੇ ਆਏ ਹਾਂ।
ਠੀਕ ਠੀਕ ਠੀਕ। ਨਹੀਂ, ਆਪਣੇ ਅੱਜ ਕੱਲ੍ਹ ਦੇ ਹਾਲਾਤ ਨਾਲ ਇੰਨੇ ਬਿਜੀ ਆ ਲੋਕ, ਤੁਹਾਨੂੰ ਕੀ ਲੱਗਾ ਕਿ ਇਹ ਸਪੈਸ਼ਲੀ ਇਸ ਰੂਹ ਨੂੰ ਲੈ ਕੇ ਇੱਕ ਦੂਜੀ ਐਨਜੀਓ ਨਾਲ ਗੱਲ ਕਰਕੇ ਸਪੈਸ਼ਲ ਗੱਡੀ ਕਰਾ ਕੇ ਸਾਡੇ ਕੋਲ ਪਹੁੰਚਣ ਦੀ, ਇਹ ਕਿਉਂ ਕਿਉਂ ਮਨ ਚ ਕਿੱਦਾਂ ਫੁਰਨਾ ਹੋ ਗਿਆ?
ਦੇ- ਮੈਂ ਇਹੀ ਕਹਿਣਾ ਚਾਹੁੰਦਾ, ਜਦੋਂ ਐਨਜੀਓ ਨਾਲ ਭਾਈ ਸਾਹਿਬ ਨਾਲ ਹੀ ਮਿਲੇ, ਕੰਟੈਕਟ ਕੀਤਾ, ਇਹਨਾਂ ਨੂੰ ਸਾਨੂੰ ਸਾਰਾ ਹੀ ਤੁਹਾਡੇ ਆਰਸਾ ਵਾਲੇ ਨਾਲ ਸੰਬੰਧਿਤ ਸਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਜਾਣਾ ਬੈਟਰ ਆ।
ਹਾਂਜੀ ਹਾਂਜੀ, ਆਸ਼ਰਮ ਨੂੰ। ਠੀਕ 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 ਠੀਕ। ਹੂੰ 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 ਹੂੰ
ਤੇ ਜਿੱਥੋਂ ਤੱਕ ਇਹਨਾਂ ਦੇ ਹਾਲਾਤ ਜਿੱਦਾਂ ਦੇ ਹੈਗੇ ਆ, ਤਾਂ ਮੈਨੂੰ ਲੱਗਦਾ ਕਿ ਜਿੱਦਾਂ ਤੁਹਾਡੀ ਮੈਂ ਦੇਖਿਆ ਬਾਹਰ ਵੀ ਫੋਟੋਆਂ ਵਗੈਰਾ ਲੱਗੀਆਂ ਹੋਈਆਂ ਤੇ ਐਂਟਰੀ ਦੇ ਵੀ ਬ- ਮੇਰੀ ਰੂਹ ਖੁਸ਼ ਹੋ ਗਈ।
ਹੂੰ, ਹੂੰ।
ਨਹੀਂ, ਮੈਂ ਚੱਜ ਦੀ ਜਗ੍ਹਾ ਤੇ ਹੀ ਆਇਆ ਕਿ ਬੰਦੇ ਨੂੰ ਕਿ ਰੱਬ ਦੇ ਬੰਦੇ ਦੇ ਹਵਾਲੇ ਹੀ ਕਰ ਰਿਹਾ, ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਹੋਰ ਮਹੀਨੇ ਪੰਦਰਾਂ ਦਿਨ ਚ ਬੰਦੇ ਦੀ ਹਾਲਤ ਦੇ ਵਿੱਚ ਸੁਧਾਰ ਹੋ ਜਾਏਗਾ।
ਠੀਕ ਹੈ, ਵਾਹਿਗੁਰੂ ਵਾਹਿਗੁਰੂ। ਠੀਕ ਠੀਕ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਇੱਕ ਐਨਜੀਓ, ਇੱਕ ਅਨਮੋਲ ਕਵਾਤਰਾ ਟੀਮ ਜੋ ਤੁਸੀਂ ਸੁਣੀ ਹੋਣੀ ਹੈਗੀ, ਇਕ ਜਰੀਆ ਟੀਮ ਅੰਮ੍ਰਿਤਸਰ ਤੋਂ ਸਾਡੇ ਭਾਜੀ ਨੇ ਪਹੁੰਚੇ, ਜਗਦੀਸ਼ ਭਾਜੀ, ਦੂਜੇ ਭਾਜੀ, ਸਾਰੇ ਭਾਜੀ ਆਪਣੇ ਕੋਲ ਪਹੁੰਚਦੇ ਨੇ ਹਮੇਸ਼ਾ ਹੀ। ਕੋਈ ਰੋਡ ਸਾਈਡ ਲਵਾਰਸ ਰੂਹਾਂ ਮਿਲਦੀਆਂ ਨੇ, ਹਮੇਸ਼ਾ ਸਾਡੇ ਕੋਲ ਭੇਜਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਇਹ ਸੰਸਥਾ ਲੰਬੇ ਸਮੇਂ ਤੋਂ ਚੱਲ ਰਹੀ ਹੈ। ਉਹ ਚੱਲ ਕਿੱਦਾਂ ਰਹੀ ਹੈ? ਤੁਹਾਡੇ ਸਹਿਯੋਗ, ਤੁਹਾਡੇ ਸਾਥ ਨਾਲ। ਜਿੱਦਾਂ ਆਪਣੇ ਜਗਦੀਸ਼ ਭਾਜੀ, ਤੁਸੀਂ ਦੱਸੋ ਇਸ ਹਾਲਾਤ ਦੱਸੇ ਤੇ ਕਿਸ ਤਰ੍ਹਾਂ ਇਹਨਾਂ ਨਾਲ ਕਨੈਕਟ ਕਰਕੇ ਇੱਥੇ ਲੈ ਕੇ ਆਏ ਫਿਰ?
ਇਹ ਸਭ ਤੋਂ ਪਹਿਲਾਂ ਰਾਹੁਲ ਵੀਰ ਨੇ ਇਹਨਾਂ ਨੇ ਕੰਟੈਕਟ ਕੀਤਾ ਸੀ। ਰਾਹੁਲ ਵੀਰ ਸ਼ਾਇਦ ਦੋਸਤ ਲਾਗੇ ਰਹਿੰਦੇ ਆ ਵੀਰ ਦੇ, ਤੇ ਉਹਨਾਂ ਨੇ ਇਹਨਾਂ ਨੂੰ ਵੀਡੀਓ ਵਗੈਰਾ ਪਾਈ।
ਰਾਹੁਲ। ਠੀਕ ਠੀਕ ਠੀਕ।
ਫਿਰ ਰਾਹੁਲ ਵੀਰ ਨੇ ਮੇਰੇ ਨਾਲ ਕੰਟੈਕਟ ਕੀਤਾ। ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਬਾਬਾ ਜੀ ਇੱਦਾਂ ਦਾ ਵੀਰ ਪਿਆ ਇੱਕ, ਤੇ ਉਹਦੇ 'ਚ ਆਪਾਂ ਸੇਵਾ ਤੁਹਾਡੇ ਸਿਰ ਲਾਣੀ ਹੈ, ਚਲੋ ਤੇ ਮਹਾਰਾਜ ਕਿਰਪਾ ਕਰੇ, ਚਲੋ ਵੀਰ ਤੰਦਰੁਸਤ ਹੋ ਜਾਏ, ਠੀਕ ਠਾਕ ਹੋ ਜਾਏ, ਆਪਣਾ ਵਧੀਆ ਆਪਣਾ ਜ਼ਿੰਦਗੀ ਬਸਰ ਕਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਵਿਚਾਰਾ ਕਿ ਢਾਬੇ ਤੇ ਲੱਗਾ ਸੀ ਨਾ?
ਇਹ ਹੋਟਲ 'ਚ।
ਹਾਂ, ਹੋਟਲ ਦੇ ਵਿਚਾਰਾ ਕੰਮ ਕਰਦਾ ਸੀਗਾ।
ਓ
ਇਹਦੇ ਕੋਲ ਕੰਮ ਕਰਾ ਲੈਂਦੇ ਸਾਰੀ ਦਿਹਾੜੀ ਤੇ ਦੋ ਰੋਟੀਆਂ ਫੁਲਕੇ ਦੇ ਦਿੰਦੇ।
ਵਾਹਿਗੁਰੂ
ਵਿਚਾਰਾ ਇੱਦਾਂ ਤੁਰਿਆ ਫਿਰਦਾ, ਸਾਰੀ ਜ਼ਿੰਦਗੀ ਇੱਦਾਂ ਲੰਘ ਗਈ ਵਿਚਾਰੇ।
ਵਾਹਿਗੁਰੂ ਜੀ। ਤੁਸੀਂ ਦੇਖਿਆ ਤਾਂ ਆਪਣੇ ਭਾਜੀ ਨਾਲ ਦੱਸਿਆ ਕਿ ਹੋਟਲ ਤੇ ਕੰਮ ਕਰਵਾ ਕੇ ਰੋਟੀ ਦੇ ਦਿੰਦੇ, ਬਸ ਰੋਟੀ ਹਰ ਕੋਈ ਰੂਹ ਦੇ ਦਿੰਦਾ ਵਾ, ਪਰ ਜਿਹੜਾ ਮੇਨ ਮੁੱਦਾ, ਜਿਹੜੇ ਮੇਨ ਕੰਮ ਸੀ, ਉਹ ਸਾਡੇ ਨਾਲ ਭਾਜੀ ਹੁਣਾਂ, ਰਾਹੁਲ ਭਾਜੀ ਹੁਣਾਂ, ਦੂਜੇ ਭਾਜੀ ਹੁਣਾਂ, ਸਾਡੇ ਸਾਰੇ ਭਾਜੀ ਹੁਣਾਂ ਨੇ ਇਹ ਸੇਵਾ ਨਿਭਾਈ।
ਤੇ
ਹੁਣ ਇਸ ਤੋਂ ਬਾਅਦ ਉਹ ਤੁਹਾਡੀ ਸੇਵਾ ਸ਼ੁਰੂ ਹੋ ਜਾਂਦੀ ਆ। ਅਸੀਂ ਤੇ ਸੇਵਾ ਆਪਣੇ ਵੱਲੋਂ ਜੋ ਕੋਸ਼ਿਸ਼ ਕੀਤੀ ਕਰ ਰਹੇ ਹਾਂ, ਹੁਣ ਤੁਹਾਡਾ ਸਾਥ, ਤੁਹਾਡਾ ਸੰਯੋਗ ਮਿਲਿਆ ਤੇ ਇਹ ਰੂਹ ਆਪਣੇ ਪਰਿਵਾਰ 'ਚ ਪਹੁੰਚ ਸਕਦੀ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੋ ਕਿ ਇਹ ਬੱਚਾ ਆਪਣੇ ਘਰ ਜਾ ਸਕੇ। ਜਿਹੜਾ ਤੁਸੀਂ ਇਸ ਬੱਚੇ ਦੀ ਕਲੋਜ਼ ਕਰਕੇ ਦੇਖ ਸਕਦੇ ਹੋ ਬੱਚੇ ਦਾ ਫੇਸ, ਤੇ ਇਹਨੂੰ ਰਾਜੂ ਤੇ ਨਾ ਰਾਜੂ ਬੇਟਾ, ਤੇਰੇ ਪਾਪਾ ਨਾਂ ਕੀ ਆ?
ਥੋੜਾ ਕਲੋਜ਼ ਲੈ ਲਓ।
ਡੈਡੀ ਦਾ ਨਾਂ ਕੀ ਆ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ। ਮੰਮਾ ਦਾ ਨਾਂ ਕੀ ਆ?
ਜਸਵਿੰਦਰ ਕੌਰ।
ਜਸਵਿੰਦਰ ਕੌਰ। ਪਿੰਡ ਕਿਹੜਾ ਵਾ?
ਰਾਮ ਤੀਰਥ ਜੀ।
ਰਾਮ ਤੀਰਥ। ਰਾਮ ਤੀਰਥ ਵਾਲੇ ਵੀਰ ਜਿੰਨੇ ਵੀ ਲੱਗ ਲੱਗਦੇ ਆ, ਪਲੀਜ਼ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੋ ਕਿ ਇਸ ਰੂਹ ਨੂੰ ਪਰਿਵਾਰ 'ਚ ਭੇਜਿਆ ਜਾਵੇ। ਕਹਿੰਦੇ ਨੇ ਕਿ ਸੇਵਾ ਹਰ ਪਾਸੇ, ਸੇਵਾ ਦੇ ਹਿਸਾਬ ਨਾਲ ਇਸ ਸੁਸਾਇਟੀ ਨੇ, ਇਸ ਵੀਰ ਨੇ ਆਪਣੀ ਸੇਵਾ ਨਿਭਾਤੀ ਹੈ। ਹੁਣ ਤੁਹਾਡੀ ਸੇਵਾ ਵਾ, ਆਪਣੀ ਹੱਥੀਂ ਕਿਰਤ ਕਮਾਈ ਲਾਉਣ ਨਾਲੋਂ ਸਿਰਫ ਇੱਕ ਫੋਨ ਦਾ ਕਲਿੱਕ ਕਰਕੇ ਇਸ ਬੱਚੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ।
ਇਹ ਵੀ ਕਿਸੇ ਦਾ ਭਰਾ ਆ, ਕਿਸੇ ਦਾ ਧੀ ਆ ਤੇ ਕਿਸੇ ਦਾ ਪੁੱਤ ਆ, ਕਿਸੇ ਦਾ ਭਰਾ ਆ।
ਹਾਂ
ਇਹ ਵੀ ਆਪਣੇ ਭਰਾਵਾਂ 'ਚ, ਆਪਣੇ ਭੈਣ ਭਰਾਵਾਂ 'ਚ ਮਿਲੇ, ਆਪਣੇ ਮਾਂ ਪਿਓ ਜਾਵੇ ਵਿਚਾਰਾ, ਉਹਨਾਂ ਦੇ ਉਹਨਾਂ ਦੇ ਬੱਚੇ ਪੈਸੇ ਕੋਈ ਰੀਤ ਤੀਰ ਤੀਰ ਆਉਂਦੇ, ਆਪਣੇ ਤਿਉਹਾਰ ਆਉਂਦੇ, ਉਹਨਾਂ ਜਾ ਕੇ ਆਪਣਾ ਮਨਾਵੇ ਯਾਰ ਆਪਣਾ ਪਰਿਵਾਰ ਜਾ ਕੇ।
ਹਾਂ, ਇਹ ਤਾਂ ਗੱਲ ਸਹੀ ਹੈ। ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਠੀਕ ਹੈ। ਤਿਉਹਾਰ ਫੰਕਸ਼ਨ, ਹਾਂ ਹਾਂ
ਚਲੋ ਥੋੜ੍ਹੀ ਬਹੁਤੀ ਪ੍ਰੋਬਲਮ ਹੈ, ਦਿਮਾਗੀ ਥੋੜ੍ਹੀ ਬਹੁਤੀ ਪ੍ਰੋਬਲਮ ਹੈ, ਚਲੋ ਵੀਰ ਬਾਬਾ ਜੀ ਦਵਾਈ ਸ਼ੁਰੂ ਕਰਾਉਣਗੇ, ਨਹੀਂ ਮਹਾਰਾਜ ਕਿਰਪਾ ਠੀਕ ਹੋ ਜਾ, ਜਿੱਦਾਂ ਅੱਗੇ ਵੀ ਵੀਰ ਠੀਕ ਹੁੰਦਾ ਹੀ ਆ, ਇਹਨੇ ਵੀਰ ਨੇ ਠੀਕ ਹੋ ਜਾਣਾ।
ਹਾਂਜੀ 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 ਬੜੀ ਬੜੀ ਰੂਹਾਂ ਠੀਕ ਹੈ।
ਬਾਕੀ ਅਸੀਂ ਚਾਹੁੰਦੇ ਕਿ ਆਪਣੇ ਪਰਿਵਾਰ 'ਚ ਬਹਿ ਜੇ, ਆਪਣੇ ਜਾ ਕੇ ਪਰਿਵਾਰ 'ਚ ਲੈ ਮਿਲੇ ਤੇ ਆਪਣਾ ਇਹੋ ਚਾਹੁੰਦੇ ਸੀ।
ਬਸ ਇਹੀ ਤਾਂ ਮੈਂ ਕਹਿੰਦਾ ਕਿ ਇਹ ਤੁਹਾਡੀ ਸੰਗਤ ਦੇ ਨਾਲ ਹੀ ਆ, ਜਿੰਨੀ ਸੰਗਤ ਵੀਡੀਓ ਵੱਧ ਤੋਂ ਸ਼ੇਅਰ ਕੇ ਪਰਿਵਾਰ ਚ ਪਹੁੰਚੇਗਾ।
ਹਾਂ ਹਾਂਜੀ।
ਇਹ ਤਾਂ ਬਾਬਾ ਬੇਨਤੀਆਂ ਕਰਨੀ ਪੈਂਦੀਆਂ। ਇੱਕ ਹੋਰ ਸਾਡੇ ਵੀਰ ਜਿਹੜੇ ਜਿਨ੍ਹਾਂ ਨੇ ਨਾਲ ਲੱਗ ਕੇ ਸੇਵਾ ਨਿਭਾਈ, ਸਾਡੇ ਆਪਣੀ ਸ਼ੋਭਨਾ ਭਾਈ ਮੁਖਰਾਜ ਭਾਜੀ ਵੀ ਆਏ ਨੇ, ਮੁਖਰਾਜ ਸਿੰਘ ਜੀ, ਇਹਨਾਂ ਨੇ ਵੀ ਬੜੀ ਸਟਰਗਲ ਕੀਤਾ ਤੇ ਉਹ ਐਨਜੀਓ ਨਾਲ ਜੁੜ ਕੇ ਇਸ ਰੂਹ ਨੂੰ ਪਹੁੰਚਾਇਆ।
ਮੁਖਰਾਜ ਜੀ, ਮੁਖਰਾਜ ਸਿੰਘ।
ਤੁਹਾਡੇ ਨਿਗਾਹ 'ਚ ਕਿੰਨੇ ਚਿਰ ਇਹ ਬੱਚਾ?
ਭਾਜੀ ਮੈਨੂੰ ਦੇਖਦੇ ਬਾਬਾ ਜੀ ਨੂੰ ਡੇਢ ਕੁ ਮਹੀਨਾ ਹੋ ਗਿਆ ਸੀ ਇਹਨੂੰ।
ਡੇਢ ਮਹੀਨਾ ਹੋ ਗਿਆ ਸੀ।
ਹਾਂਜੀ, ਇਹ ਏਦਾਂ ਹੀ ਬਾਜ਼ਾਰ 'ਚ ਘੁੰਮਦਾ ਹੁੰਦਾ ਸੀ, ਸਾਨੂੰ ਵੇਖ ਕੇ ਬੜਾ ਦਿਲ ਹੁੰਦਾ ਸੀ ਕਿ ਬਾਜ਼ਾਰ 'ਚ ਘੁੰਮਦਾ ਏਦਾਂ ਚੁੱਕ ਚੁੱਕ ਕੇ ਚੀਜ਼ਾਂ ਸੁੱਟੀ ਜਾਂਦਾ ਸੀ।
ਤੇ ਤੂੰ ਵਾਹਿਗੁਰੂ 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 ਵਾਹਿਗੁਰੂ।
ਤੇ ਫਿਰ ਭਾਜੀ ਹੋਰਾਂ ਦਾ ਪਤਾ ਲੱਗਿਆ ਤੇ ਉਹਨਾਂ ਨੇ ਤੁਹਾਡੇ ਬਾਰੇ ਦੱਸਿਆ ਸਾਨੂੰ।
ਹੂੰ ਧੰਨਵਾਦ, ਧੰਨਵਾਦ। ਠੀਕ ਠੀਕ ਠੀਕ। ਵਾਹਿਗੁਰੂ ਜੀ, ਜਿੱਦਾਂ ਤੁਸੀਂ ਵੇਖਿਆ ਵੀਰਾਂ ਦੀਆਂ ਵਚਨ ਸੁਣੇ ਬਹੁਤ ਵਧੀਆ ਨੇ, ਤੇ ਮੈਂ ਇਸ ਕੋਲੋਂ ਬੇਨਤੀ ਤੁਹਾਡੇ ਅੱਗੇ ਅਰਦਾਸ ਕਰਨਾ ਚਾਹੁੰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਕਿ ਪਰਿਵਾਰ 'ਚ ਪਹੁੰਚ ਸਕੇ।
ਜੇ ਤੁਹਾਨੂੰ ਵੀ ਗੁਰੂ ਸਾਹਿਬ ਜੀ ਮਿਲਦੀ ਆ, ਸਾਨੂੰ ਕਨੈਕਟ ਕਰ ਸਕਦੇ ਹੋ। ਨੰਬਰ ਹੈ ਜੀ seven six nine six one four seven six six nine, ਇਸ ਨੰਬਰ ਤੇ ਕਾਲ ਕਰਕੇ।
ਇੱਕ ਮੈਂ ਹੋਰ ਰਿਕੁਐਸਟ ਕਰਨਾ, ਜਿੱਦਾਂ ਹੁਣ ਇਸ ਟਾਈਮ ਬੜਾ ਚੱਲ ਰਿਹਾ ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ, ਨਸ਼ੇ ਵਾਲੇ ਜਿਹੜੇ ਨਸ਼ੇ ਵੇਚ ਰਹੇ ਆ ਜਾਂ ਉਹਨਾਂ ਦੇ ਘਰ ਵਗੈਰਾ ਢਾਏ ਜਾ ਰਹੇ ਆ, ਨਸ਼ੇ ਦੀ ਬਹੁਤ ਜ਼ਿਆਦਾ ਰੋਕਥਾਮ ਕਰ ਰਹੇ ਆ, ਤੇ ਕੁਝ ਇਹਨਾਂ ਵਰਗਿਆਂ ਵਾਸਤੇ ਵੀ ਸੋਚਣਾ ਚਾਹੀਦਾ।
ਹਾਂਜੀ ਹਾਂ ਹਾਂਜੀ ਹੂੰ
ਮੈਂ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਕਰਦੇ, ਹੱਥ ਜੋੜ ਕੇ ਬੇਨਤੀ ਕਰਦੇ, ਰਿਕੁਐਸਟ ਕਰਦੇ ਕਿ ਇਹਨਾਂ ਵਾਸਤੇ ਵੀ ਕੁਝ ਸੋਚੋ।
ਹਾਂ ਕਿ ਵੱਧ ਤੋਂ ਵੱਧ ਇਹਨਾਂ ਤੇ ਹਾਂ
ਜਿਹੜੇ ਲਵਾਰਸ ਤੁਰੇ ਫਿਰਦੇ ਆ, ਕੋਈ ਬੱਸ ਅੱਡੇ ਤੇ ਪਿਆ ਆ, ਕੋਈ ਰੇਲਵੇ ਸਟੇਸ਼ਨ ਤੇ ਪਿਆ ਆ, ਉੱਦਾਂ ਹੀ ਲਵਾਰਸ ਤੁਰੇ ਫਿਰਦੇ ਆ, ਕੋਈ ਉਹਨਾਂ ਪੁੱਛਦਾ ਨਹੀਂ ਕਿਸੇ ਦੀ ਲੱਤ ਵੱਢੀ ਆ, ਕਿਸੇ ਦਾ ਕੁਛ ਆ।
ਬਹੁਤ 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 ਬਹੁਤ
ਉਹਨਾਂ ਵਾਸਤੇ ਕੁਛ ਸੋਚੋ, ਸੋਚੋ ਕੁਛ ਕੋਈ ਸੰਸਥਾਵਾਂ ਬਣਾਈਆਂ ਜਾਣ ਤਰੀਕੇ ਨਾਲ, ਵਧੀਆ ਸਰਕਾਰੀ ਸੰਸਥਾ ਬਣਾਈਆਂ ਜਿੱਥੇ ਇਹਨਾਂ ਦਾ ਵੀ ਸੋਚਿਆ ਜਾਵੇ, ਇਹ ਵੀ ਆਪਣੇ ਪਰਿਵਾਰ 'ਚ ਰਲ ਮਿਲ ਜਾਣ ਕਿਸੇ ਤਰੀਕੇ ਨਾਲ, ਇਹਨਾਂ ਨੂੰ ਆਪਣਾ ਜਿਹੜਾ ਜਿਹੜੀਆਂ ਨੇ ਲੋੜਾਂ ਨੀਡ ਹੈਗੀਆਂ ਉਹ ਵਾਲੀਆਂ ਪੂਰੀਆਂ ਹੋ ਜਾਣ।
ਹਾਂ ਹਾਂ ਸਹੀ ਗੱਲ, ਸਹੀ ਗੱਲ, ਸਹੀ
ਇਹੋ ਮੈਂ ਅੱਗੇ ਅਰਦਾਸ ਕਰਦਾ, ਸਰ ਬੇਨਤੀ ਕਰਦਾ ਸਰਕਾਰ ਅੱਗੇ, ਇਹਨਾਂ ਵਾਸਤੇ ਜ਼ਰੂਰ ਸੋਚਣ।
ਹਾਂ, ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।